ਮੈਂ ਸਤੀਸ਼ ਕੁਮਾਰ ਤੁਹਾਡਾ ਸਾਰਿਆਂ ਦਾ ਐਸਕੇਬੀ ਨਿਊਜ਼ ਚੈਨਲ ਵਿੱਚ ਸਵਾਗਤ ਕਰਦਾ ਹਾਂ।
ਐਸਕੇਬੀ ਨਿਊਜ਼ ਦੀ ਟੀਮ ਪਹੁੰਚੀ ਡਾਕਟਰ ਪਰਮਜੀਤ ਸਿੰਘ ਅਨੇਜਾ ਦੇ ਕੋਲ ਤੇ ਲੋਹੜੀ ਦੇ ਪਾਵਨ ਤਿਉਹਾਰ ਤੇ ਕੀਤੀ ਗੱਲਬਾਤ। ਲੋਹੜੀ ਦੇ ਸ਼ੁਭ ਅਵਸਰ ਤੇ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹੋਇਆ ਉਹਨਾਂ ਨੇ ਦੱਸਿਆ ਕਿ ਅੱਜ ਦੇ ਯੁੱਗ ਦੇ ਵਿੱਚ ਕੁੜੀਆਂ ਕਿਸੇ ਵੀ ਕੰਮ ਵਿੱਚ ਪਿੱਛੇ ਨਹੀਂ ਹੈਗੀਆਂ। ਅੱਜ ਦੇ ਯੁੱਗ ਵਿੱਚ ਕੁੜੀਆਂ ਮੁੰਡਿਆਂ ਨਾਲ ਮੋਢੇ ਤੇ ਮੋਢਾ ਮਿਲਾ ਕੇ ਕੰਮ ਕਰ ਰਹੀਆਂ ਨੇ। ਡਾਕਟਰ ਸਾਹਿਬ ਨਾਲ ਲੋਹੜੀ ਦੇ ਮੌਕੇ ਹੋਈਆਂ ਦੋ ਗੱਲਾਂ ਸਾਂਝੀਆਂ। ਆਓ ਕਰੀਏ ਡਾਕਟਰ ਸਾਹਿਬ ਜੀ ਨਾਲ ਗੱਲਬਾਤ। ਆਈ ਆ ਤੇ ਲੋਹੜੀ ਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਕਲੀਨਿਕ ਵੱਲੋਂ, ਆਪਣੇ ਵੱਲੋਂ?
ਦੇਖੋ ਜੀ, ਪਹਿਲਾਂ ਤਾਂ ਮੈਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ। ਸਾਰੇ ਪੰਜਾਬ 'ਚ, ਸਾਰੇ ਹਿੰਦੁਸਤਾਨ ਦੇ ਵਿੱਚ ਮੇਰੀ ਤਰਫੋਂ ਲੱਖ ਲੱਖ ਵਧਾਈਆਂ ਹੋਣ। ਮੈਂ ਡਾਕਟਰ ਪਰਮਜੀਤ ਸਿੰਘ ਅਨੇਜਾ, ਮੇਰੀ ਅਨੇਜਾ ਡੈਂਟਲ ਕਲੀਨਿਕ ਡਾਬਾ ਰੋਡ 'ਤੇ ਹੈਗੀ ਹੈ ਜੀ।
ਡਾਕਟਰ ਸਾਹਿਬ, ਕੁਝ ਲੋਕ ਕੁੜੀਆਂ ਮੁੰਡਿਆਂ 'ਚ ਬਹੁਤ ਫਰਕ ਸਮਝਦੇ ਨੇ, ਕੁੜੀਆਂ ਦੀ ਲੋਹੜੀ ਬਿਲਕੁਲ ਨਹੀਂ ਮਨਾਉਂਦੇ ਤੇ ਮੁੰਡਿਆਂ ਦੀ ਲੋਹੜੀ ਮਨਾਉਂਦੇ ਆ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਬਿਲਕੁਲ ਗਲਤ ਹੈ। ਪਹਿਲੇ ਲੋਕ ਅੱਜ ਤੋਂ ਕਈ ਵਰਸ ਪਹਿਲੇ ਮ, ਬੇਟੀਆਂ ਦੀ ਲੋਹੜੀ ਮਨਾਉਂਦੇ ਸੀ, ਬੇਟੀਆਂ ਨੂੰ ਬੜਾਵਾ ਨਹੀਂ ਦਿੰਦੇ ਸੀ। ਇਹ ਬਿਲਕੁਲ ਗਲਤ ਹੈ। ਅੱਜ ਕੱਲ੍ਹ ਕੁੜੀਆਂ ਤੇ ਮੁੰਡਿਆਂ 'ਚ ਕੋਈ ਫਰਕ ਨਹੀਂ ਹੈਗਾ, ਸਗੋਂ ਬੇਟੀਆਂ ਨੂੰ ਬੜਾਵਾ ਦੇਣਾ ਚਾਹੀਦਾ ਹੈ। ਦੇਖੋ, ਤੁਹਾਡੇ ਸਾਹਮਣੇ ਇੱਕ ਬੇਟੀਆਂ ਕਿੱਥੇ ਅਹੁਦਿਆਂ 'ਤੇ ਪਹੁੰਚੀਆਂ ਹੋਈਆਂ ਨੇ। ਇੱਕ ਉਹ ਵੀ ਲੜਕੀ ਸੀ ਕਲਪਨਾ ਚਾਵਲਾ, ਉਹ ਵੀ ਅੰਤਰਿਕਸ਼ 'ਤੇ ਜਾ ਕੇ ਕਿੰਨਾ ਨੇ ਨਾਮ ਕਮਾਇਆ। ਦੇਖੋ, ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਲੜਕੇ ਤੇ ਲੜਕੀਆਂ 'ਚ ਕੋਈ ਫਰਕ ਨਹੀਂ। ਉਹ ਦੇਖੋ, ਲੜਕੀਆਂ ਪਾਇਲਟ ਬਣੀਆਂ ਹੋਈਆਂ ਨੇ। ਲੜਕੀਆਂ ਅੱਜ ਕੱਲ੍ਹ ਜੋ ਹਰ ਇੱਕ ਅਹੁਦੇ 'ਤੇ ਬਹੁਤ ਅੱਗੇ ਨੇ। ਦੇਖੋ, ਲੜਕੀਆਂ ਪੁਲਿਸ ਦੇ ਵਿੱਚ ਚਲੇ ਜਾਓ, ਕੋਈ ਡੀਐਸਪੀ ਹੈ, ਕੋਈ ਕਮਿਸ਼ਨਰ ਨੇ। ਲੜਕੀਆਂ ਸਗੋਂ ਲੜਕਿਆਂ ਨਾਲੋਂ ਅੱਗੇ ਅੱਗੇ ਜਾ ਰਹੀਆਂ ਨੇ।
ਸਾਹਿਬ, ਚੌਦਾਂ ਤਰੀਕ ਨੂੰ ਮਾਘੀ ਹੈ ਤੇ ਮਾਘੀ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਮਾਘੀ ਵਾਲੇ ਦਿਨ ਚਾਲੀ ਮੁਕਤੇ ਸ੍ਰੀ ਅਨੰਦਪੁਰ ਸਾਹਿਬ ਤੋਂ ਗੁਰੂ ਨੂੰ ਛੱਡ ਕੇ ਘਰ ਵਾਪਸ ਆ ਗਏ। ਅੱਗੋਂ ਉਹਨਾਂ ਦੀਆਂ ਮਾਵਾਂ ਨੇ ਉਹਨਾਂ ਨੂੰ ਕਿਹਾ, ਤੁਸੀਂ ਗੁਰੂ ਨੂੰ ਛੱਡ ਕੇ ਆ ਗਏ ਹੋ, ਅਸੀਂ ਤੁਹਾਡੀਆਂ ਮਾਵਾਂ ਨਹੀਂ ਗੀਆਂ। ਤੇ ਉਹਨਾਂ ਦੀਆਂ ਪਤਨੀਆਂ ਕਹਿੰਦੀਆਂ, ਅਸੀਂ ਤੁਹਾਡੀਆਂ ਪਤਨੀਆਂ ਨਹੀਂ ਗੀਆਂ, ਜਿਹੜੇ ਤੁਸੀਂ ਗੁਰੂ ਨੂੰ ਛੱਡ ਕੇ ਆ ਗਏ। ਉਹ ਗੁਰੂ ਸਾਹਿਬ ਕੋਲ ਗਏ, ਉਹਨਾਂ ਨੇ ਮੁਗਲਾਂ ਦੇ ਨਾਲ ਯੁੱਧ ਕੀਤਾ। ਯੁੱਧ ਕਰਨ ਤੋਂ ਬਾਅਦ ਉਹ ਚਾਲੀ ਸਿੰਘ ਸ਼ਹੀਦ ਹੋ ਗਏ। ਫਿਰ ਅੰਤਮ ਸਮੇਂ ਉਹਨਾਂ ਗੁਰੂ ਸਾਹਿਬ ਕੋਲੋਂ ਮਾਫੀ ਮੰਗੀ ਵੀ ਜਿਹੜਾ ਬਦਾਵਾ ਪਾੜਿਆ ਲਿਖਿਆ ਸੀ ਉਹ ਪਾੜ ਦਿਓ। ਫਿਰ ਉਸ ਉਸ ਸਮੇਂ ਤੋਂ, ਉਸ ਪਰੰਪਰਾ ਤੋਂ ਮਾਘੀ ਮਨਾਈ ਜਾ ਰਹੀ ਹੈ।
ਡਾਕਟਰ ਸਾਹਿਬ, ਆਪਣੇ ਕਲੀਨਿਕ ਦੇ ਬਾਰੇ ਜਾਣਕਾਰੀ ਦਿਓ, ਇਹ ਕਾਹਦਾ ਕਲੀਨਿਕ ਹੈ ਤੇ ਕਿਵੇਂ ਇਲਾਜ ਕਰਦੇ ਹੋ ਤੁਸੀਂ?
ਦੇਖੋ ਜੀ, ਅਸੀਂ ਸਨ ਪਚਾਸੀ ਦੇ ਵਿੱਚ ਅਸੀਂ ਸਿਰਸਾ ਤੋਂ ਇੱਥੇ ਆਏ ਹਾਂ ਅਤੇ ਬਾਕੀ ਅਸੀਂ ਦੰਦਾਂ ਦਾ ਹਰੇਕ ਪ੍ਰਕਾਰ ਦਾ ਇਲਾਜ ਕਰਨੇ ਹਾਂ। ਸਾਨੂੰ ਇੱਥੇ ਚਾਲੀ ਪੰਤਾਲੀ ਸਾਲ ਹੋ ਗਏ ਜੀ ਪ੍ਰੈਕਟਿਸ ਕਰਦੇ ਨੂੰ।
ਮੈਂ ਸਤੀਸ਼ ਕੁਮਾਰ ਤੁਹਾਡਾ ਸਾਰਿਆਂ ਦਾ ਐਸਕੇਬੀ ਨਿਊਜ਼ ਚੈਨਲ ਵਿੱਚ ਸਵਾਗਤ ਕਰਦਾ ਹਾਂ।